ਵੀਰੇ, ਵਿਆਹ ਦੇਖ ਰਹੇ ਹੋ ਅੱਜ ਕੱਲ੍ਹ ਅੰਬਾਨੀਆਂ ਦਾ?
ਅੰਬਾਨੀਆਂ ਦਾ?
ਪੂਰਾ ਸੋਸ਼ਲ ਮੀਡੀਆ 'ਤੇ ਛਾਇਆ ਹੋਇਆ।
ਛਾਇਆ ਤਾਂ ਹੋਇਆ ਯਾਰ, ਕੋਈ ਸ਼ੱਕ ਨਹੀਂ, ਬਟ ਠੀਕ ਆ, ਬਹੁਤ ਸੋਹਣਾ, ਕਿਉਂਕਿ ਹਰ ਕੋਈ ਮਾਂ ਪਿਓ ਆਪਣੇ ਬੱਚਿਆਂ ਵਾਸਤੇ ਕਰਦਾ। ਉਹਨਾਂ ਨੇ ਜੋ ਮਤਲਬ ਖਰਚਾ ਕੀਤਾ, ਮੈਂ ਦੇਖਿਆ ਬਹੁਤ ਸੋਹਣੇ ਸੋਹਣੇ ਮਤਲਬ ਉਹਨਾਂ ਨੇ ਸੈੱਟ ਬਣਾਏ ਆ ਔਰ ਸਾਰਾ ਕੁਝ। ਵਿਆਹ ਕਈ ਹੋਏ ਨੇ, ਜਿਵੇਂ ਸੈਲੀਬ੍ਰਿਟੀਜ਼ ਬਹੁਤ ਕਰਦੇ ਨੇ, ਜਿਵੇਂ ਆਪਾਂ ਦੀਪਿਕਾ ਪਾਦੂਕੋਨ, ਰਣਵੀਰ ਸਿੰਘ ਦਾ ਹੋਇਆ, ਕਾਫੀ ਮਤਲਬ ਚਰਚਾ 'ਚ ਰਹਿੰਦੇ ਨੇ, ਕਈ ਵਿਆਹ ਹੋਏ ਨੇ। ਬਟ ਦਵਿੰਦਰ, ਮੈਂ ਇੱਕ ਚੀਜ਼ ਨਾ ਤੁਹਾਨੂੰ ਦੱਸਾਂ, ਮੈਂ ਮੈਂ ਅੱਜ ਤੂੰ ਹੁਣ ਵਿਆਹ ਦੀ ਗੱਲ ਛੇੜੀ ਆ ਤਾਂ ਮੈਨੂੰ ਇੱਕ ਚੀਜ਼ ਲੱਗਦੀ ਆ ਵੀ ਤੁਹਾਨੂੰ ਅਹ, kunwar nau nihl singh ਦੇ ਵਿਆਹ ਦਾ ਪਤਾ ਕੁਝ ਸਿੱਖ ਇਤਿਹਾਸ ਦੇ ਵਿੱਚ ਕੀ ਆਇਆ ਸੀਗਾ?
ਅਹ ਨਹੀਂ ਵੀਰੇ।
Kanwar nau nihl singh maharaja ranjit singh ਦੇ ਪੋਤਰੇ ਸੀ। maharaja ranjit singh ਨੇ ਆਪਣੇ ਪੋਤਰੇ ਦਾ ਵਿਆਹ ਕੀਤਾ kunwar nau nihal singh ਦਾ ਅਠਾਰਾਂ ਸੌ ਸੈਂਤੀ ਦੇ ਵਿੱਚ ਸ਼ਾਮ ਸਿੰਘ ਅਟਾਰੀਵਾਲਾ ਜੀ ਦੀ ਲੜਕੀ ਦੇ ਨਾਲ।
ਓਕੇ। ਓਕੇ।
ਕਿਆ ਸ਼ਾਨਦਾਰ ਵਿਆਹ ਸੀਗਾ ਉਹ। ਇਤਿਹਾਸ ਦੇ ਵਿੱਚ ਮਤਲਬ ਉਦਾਂ ਦਾ ਵਿਆਹ ਦਰਜ ਹੀ ਨਹੀਂ ਹੋਇਆ। ਤਿੰਨ ਲੇਖਕ, ਇੱਕ ਹੋਤੀ ਮਰਦਾਨ ਜੀ ਤੇ ਫਿਰ ਲਾਰਡ ਕੰਗਿੰਗਮ, ਇੱਕ ਜੋਸਫ ਜੇ ਡੀ ਕੰਗਿੰਗਮ, ਔਰ ਉਹਨਾਂ ਨੇ ਆਪਣੀ ਬੁੱਕਸ ਦੇ ਵਿੱਚ ਲਿਖਿਆ ਉਸ ਵਿਆਹ ਨੂੰ। ਉਹਦੇ ਚਰਚੇ ਇੰਨੇ ਪੂਰੀ ਦੁਨੀਆ 'ਚ ਹੋਏ। ਨਪੋਲੀਅਨ ਦਾ ਵੀ ਉਹਦੇ 'ਚ ਜ਼ਿਕਰ ਹੋਇਆ ਵਿਆਹ ਦੇ ਵਿੱਚ। ਮਤਲਬ ਐਡਾ ਸ਼ਾਨਦਾਰ ਵਿਆਹ ਸੀ, ਸੱਠ ਦੇਸ਼ਾਂ ਦੇ ਪ੍ਰਤੀਨਿਧੀ ਉਸ ਵਿਆਹ ਦੇ ਵਿੱਚ ਇਨਵਾਈਟਡ ਸੀ, ਸੱਤ ਦੇਸ਼ਾਂ ਦੇ ਡੈਲੀਗੇਟਸ, ਰਿਪਰੈਜ਼ੈਂਟੇਟਿਵਸ। ਔਰ ਕਿਆ ਪ੍ਰਬੰਧ ਕੀਤੇ maharaja ranjit singh ਨੇ। ਲਾਹੌਰ ਦੇ ਉਸ ਕਿਲ੍ਹੇ ਦੇ ਵਿੱਚ ਸੱਠ ਦੇਸ਼ਾਂ ਦੇ ਮਤਲਬ ਪ੍ਰਤੀਨਿਧੀ ਆਏ ਔਰ ਪੂਰੀ ਸੰਗਤ ਨੂੰ, ਪੂਰੇ ਪੰਜਾਬ ਨੂੰ ਸੱਦਾ ਸੀ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਖੁੱਲ੍ਹਾ ਸੱਦਾ ਲਾਹੌਰ ਦੇ ਕਿਲ੍ਹੇ ਦੇ ਵਿੱਚ maharaja ranjit singh ਨੇ ਆਪਣੇ ਪੋਤਰੇ ਦੇ ਵਿਆਹ ਦਾ ਦਿੱਤਾ। ਕਿਆ ਸ਼ਾਨਦਾਰ ਵਿਆਹ ਸੀਗਾ। ਤੁਸੀਂ ਦੇਖੋ ਵੀ ਉੱਥੇ ਅਲੱਗ-ਅਲੱਗ, ਜਿਵੇਂ ਆਪਾਂ ਕਹਿੰਦੇ ਹਾਂ ਸਵਿਮਿੰਗ ਪੂਲ, ਉਹ ਜਿਵੇਂ ਟੋਭੇ ਹੁੰਦੇ ਆ ਹਨਾ, ਉਹ ਤਲਾਅ ਬਣਾਏ ਗਏ ਪਸ਼ੂਆਂ ਦੇ ਨਹਾਉਣ ਨੂੰ, ਘੋੜਿਆਂ ਦੇ ਨਹਾਉਣ ਨੂੰ ਅਲੱਗ, ਠੀਕ ਆ। ਫਿਰ ਲੋਕਾਂ ਦੇ ਇਸ਼ਨਾਨ ਕਰਨ ਨੂੰ ਅਲੱਗ ਪ੍ਰਬੰਧ ਕੀਤੇ ਗਏ। ਜਿਹੜੇ ਰਾਜੇ ਮਹਾਰਾਜੇ ਆਏ ਸੀ ਉਹਨਾਂ ਕੋਲੇ, ਉਹਨਾਂ ਵਾਸਤੇ ਅਲੱਗ ਸੈੱਟ ਆ, ਜਿਵੇਂ ਤੰਬੂ ਲਗਾਏ ਗਏ। ਹਰ ਇੱਕ ਤੰਬੂ ਦੇ ਵਿੱਚ ਜਿਨ੍ਹਾਂ 'ਚ ਉਹ ਠਹਿਰੇ ਸੀਗੇ ਅਲੱਗ-ਅਲੱਗ ਦੇਸ਼ਾਂ ਦੇ ਰਾਜੇ ਮਹਾਰਾਜੇ ਆ ਕੇ, ਉਹਨਾਂ ਦੇ ਵਸਤਰ, ਤੀਹ ਤੀਹ ਡਰੈਸਾਂ, ਉਹ ਪਸ਼ਮੀਨੇ ਦੀਆਂ ਡਰੈਸਾਂ। ਅੱਜ ਦੀ ਡੇਟ ਦੇ ਅਗਰ ਤੁਸੀਂ ਪਸ਼ਮੀਨੇ ਦੀ ਡਰੈਸ ਦਾ ਲਾਓ ਹਿਸਾਬ ਕਿਤਾਬ ਤਾਂ ਲੱਖਾਂ ਦੇ ਵਿੱਚ ਹੁੰਦੀ ਆ, ਔਰ ਇੱਕ ਬੰਦੇ ਵਾਸਤੇ ਤੀਹ ਤੀਹ ਅਲੱਗ-ਅਲੱਗ ਤਰ੍ਹਾਂ ਦੀਆਂ ਡਰੈਸਸ maharaja ranjit singh ਨੇ ਅਰੇਂਜ ਕਰਵਾ ਕੇ ਰੱਖੀਆਂ। ਫਿਰ ਆਪਣਾ ਇੱਕ ਲਾਰਡ ਕੰਗਿੰਗਮ ਆਪਣੀ ਬੁੱਕ ਦੇ ਵਿੱਚ ਲਿਖਦਾ, ਅੰਗਰੇਜ਼, ਵੀ ਆਪਣਾ ਹੀਰਾ ਸਿੰਘ ਸੀਗੇ, ਉਹ ਆਪਣਾ ਇਹ ਜਿਹੜੇ ਗੁਲਾਬ ਸਿੰਘ ਡੋਗਰਾ, ਧਿਆਨ ਸਿੰਘ ਡੋਗਰਾ ਦਾ ਲੜਕਾ ਸੀਗਾ ਤੇ maharaja ranjit singh ਨੂੰ ਬਹੁਤ ਪਸੰਦ ਸੀ। ਉਹਨਾਂ ਨੇ ਗੋਦ ਲੈ ਲਿਆ ਸੀ, ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦੀ ਸ਼ਸਤਰ ਵਿੱਦਿਆ ਵਗੈਰਾ ਸਾਰਾ ਕੁਝ ਉਹਨਾਂ ਨੇ ਚੱਕੀ। ਖੂਬਸੂਰਤ ਬਹੁਤ ਸੀਗਾ ਉਹ, ਸੋਹਣਾ ਸੁਨੱਖਾ ਸੀਗਾ। ਤੇ ਉਹ ਜਿਹੜੇ ਸਪੈਸ਼ਲ ਗੈਸਟ ਸੀਗੇ, ਵੀਆਈਪੀਜ਼, ਉਹਨਾਂ ਦੀ ਸਵਾਗਤ ਵਾਸਤੇ ਗੇਟ ਤੇ ਉਹਨੂੰ ਖੜਾ ਕੀਤਾ ਗਾ। ਹੀਰਾ ਸਿੰਘ ਨਾਂ ਸੀਗਾ ਉਹਦਾ। ਉਹ ਲਾਰਡ ਕੰਗਿੰਗਮ ਕੰਗਿੰਗਮ ਲਿਖਦਾ ਕਿ ਜਿਹੜੀ ਉਹਨੇ ਡਰੈਸ ਪਾਈ ਹੋਈ ਸੀਗੀ, ਉਹ ਪੂਰੀ ਹੀਰਿਆਂ ਦੇ ਨਾਲ ਹੀ, ਹੀਰੇ ਜਵਾਹਰਾਤ ਔਰ ਮਹਿੰਗੇ ਮਹਿੰਗੇ ਹੀਰੇ ਡਾਇਮੰਡਸ ਦੇ ਨਾਲ ਹੀ ਉਹ ਕਵਰ ਕੀਤਾ ਹੋਇਆ ਸੀ। ਇੱਕ ਵੀ ਮਤਲਬ ਡਰੈਸ ਦਾ ਨਾ ਜਿਵੇਂ ਕੱਪੜਾ ਨਜ਼ਰ ਨਹੀਂ ਸੀ ਆਉਂਦਾ ਤੇ ਉਹ ਮਤਲਬ ਹੀਰਿਆਂ ਦੇ ਨਾਲ ਉਹ ਪੂਰਾ ਕਵਰ ਕੀਤਾ ਹੀਰਾ ਸਿੰਘ ਨੂੰ।
ਓਕੇ।
ਇਦਾਂ ਦਾ ਸਵਾਗਤ ਹੋਇਆ ਉੱਥੇ। ਫਿਰ ਜਿਵੇਂ ਆਪਣੇ ਉਹ ਵਿਆਹ ਸ਼ਾਦੀਆਂ ਦੇ ਅੱਜ ਕੱਲ੍ਹ ਆਪਾਂ ਵਰੀ ਦੀ ਡਰੈਸਸ ਨਹੀਂ ਚੈੱਕ ਕਰਾਉਂਦੇ ਆਪਣੇ, ਜਿਵੇਂ ਨਾਨਕਾ ਮੇਲ ਹੁੰਦਾ ਇੱਦਾਂ ਇੱਦਾਂ, ਫਿਰ ਲਾਹੌਰ ਦੇ ਕਿਲ੍ਹੇ ਵਿੱਚ maharaja ranjit singh ਨੇ ਉਹ ਰਸਮ ਕਰਵਾਈ ਔਰ ਹੀਰੇ ਜਵਾਹਰਾਤ, ਮਤਲਬ ਆਪਾਂ ਸੋਚ ਵੀ ਨਹੀਂ ਸਕਦੇ, ਇੰਨੇ ਗਹਿਣੇ, ਇੰਨੇ ਜਵਾਹਰਾਤ ਔਰ ਹੀਰੇ ਉੱਥੇ ਡਿਸਪਲੇ ਦੇ ਵਿੱਚ ਸੀਗੇ, ਇੰਨੀ ਮਹਿੰਗੀ ਮਹਿੰਗੀ ਡਰੈਸਸ, ਠੀਕ ਆ।
ਹਾਂਜੀ।
ਤੇ ਬਹੁਤ ਮਤਲਬ ਕਮਾਲ ਦਾ ਯਾਰ ਵਿਆਹ ਸੀਗਾ ਉਹ, ਇਤਿਹਾਸਿਕ ਵਿਆਹ, ਉੱਦਾਂ ਦਾ ਵਿਆਹ ਨਹੀਂ ਹੋਇਆ ਕਦੇ। ਤੇ ਮਤਲਬ ਜਦੋਂ ਅਟਾਰੀ ਨੂੰ ਜਾਣੀ ਸੀ, ਸ਼ਾਮ ਸਿੰਘ ਅਟਾਰੀ ਵਾਲਾ ਜੀ ਦੀ ਲੜਕੀ ਸੀਗੀ ਤੇ maharaja ranjit singh ਨੇ ਸ਼ਾਮ ਸਿੰਘ ਅਟਾਰੀ ਵਾਲਾ ਜੀ ਨੂੰ ਆਪਣਾ ਜਰਨੈਲ ਵੀ ਥਾਪਿਆ ਹੋਇਆ ਸੀਗਾ ਫੌਜ ਦਾ। ਤੇ ਉਹਨਾਂ ਦੇ ਰਿਸ਼ਤੇ ਫਿਰ ਜਦੋਂ ਰਿਸ਼ਤੇਦਾਰੀ 'ਚ ਬਦਲੀ ਉਹਨਾਂ ਦੀ ਦੋਸਤੀ, ਤੇ ਫਿਰ ਅਟਾਰੀ ਜਾਣੀ ਸੀਗੀ ਬਰਾਤ, ਹਾਥੀ ਜਿਹੜੇ ਤਿਆਰ ਕੀਤੇ ਸੀਗੇ, ਮਤਲਬ ਉਹਨਾਂ ਤੇ maharaja ranjit singh ਨੇ ਹਰ ਇੱਕ ਹਾਥੀ ਦੇ ਉੱਤੇ ਦਸ ਦਸ ਕਿੱਲੋ ਦੀ ਨਾ, ਪੰਜ ਪੰਜ ਕਿੱਲੋ ਸੌਰੀ ਦੀ ਇੱਕ ਥੈਲੀ, ਇੱਕ ਪਾਸੇ ਪੰਜ ਕਿੱਲੋ, ਇੱਕ ਪਾਸੇ ਪੰਜ ਕਿੱਲੋ ਤੇ ਰਖਵਾਤੀ ਸੀ। ਜਿਹੜਾ ਬੰਦਾ ਜਾਊਗਾ ਕਿ ਰਾਸਤੇ ਦੇ ਵਿੱਚ ਅਗਰ ਲੋਕ ਖੜੇ ਹੋਣਗੇ ਤਾਂ ਉਹਨਾਂ ਤੇ ਉਹ ਸੋਨੇ ਦੀਆਂ ਮੋਹਰਾਂ, ਠੀਕ ਆ, ਦੀ ਬੁਛਾਰ ਕਰ ਸਕੇ। ਤੇ ਦੇਖ ਲਓ ਆਪਣਾ ਅੰਮ੍ਰਿਤਸਰ ਤੋਂ, ਸੌਰੀ ਲਾਹੌਰ ਤੋਂ ਅਟਾਰੀ ਦਾ ਜਿਹੜਾ ਹੈ ਤਕਰੀਬਨ ਵੀਹ ਜਾਂ ਪੱਚੀ ਕਿਲੋਮੀਟਰ the I think ਫਾਸਲਾ ਹੋਣਾ ਜਾਂ ਪੈਂਤੀ ਕਿਲੋਮੀਟਰ ਦਾ ਹੋਣਾ, ਚੰਗੀ ਤਰ੍ਹਾਂ ਯਾਦ। ਤੇ ਉਹ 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 ਰਾਸਤੇ ਦੇ ਵਿੱਚ ਇੰਨਾ ਚਰਚਾ ਸੀ ਇਸ ਵਿਆਹ ਦਾ, ਮਤਲਬ ਦੋਨੇ ਪਾਸੇ ਉਸ ਰਾਸਤੇ ਦੇ ਮਤਲਬ ਜਿਹੜੀ ਪੰਜਾਬ ਦੀ ਆਪਣੀ ਜਨਤਾ ਸੀਗੀ ਉਸ ਟਾਈਮ, ਉਹ ਸਾਰੇ ਖੜੇ ਔਰ ਉਹਨਾਂ ਤੇ ਤਕਰੀਬਨ ਕਹਿੰਦੇ ਪੱਚੀ ਕਿੱਲੋ ਸੋਨਾ ਸਿੱਟ ਦਿੱਤਾ ਗਿਆ ਰਾਸਤੇ 'ਚ, ਬਰਾਤ ਨੇ ਸਿੱਟਤਾ ਉਹਨਾਂ ਤੇ। ਤੇ ਮਤਲਬ ਫਿਰ ਇੱਕ ਉੱਥੇ ਜਦੋਂ ਚਲੇ ਗਏ ਕਿਲ੍ਹੇ ਦੇ ਵਿੱਚ, ਅਟਾਰੀ ਸ਼ਾਮ ਸਿੰਘ ਅਟਾਰੀ ਵਾਲਾ ਜੀ ਨੇ ਬਹੁਤ ਖਰਚਾ ਕੀਤਾ ਉੱਥੇ, ਇੱਕ ਬਾਰਾ ਰਸਮ ਕੀਤੀ maharaja ranjit singh ਨੇ। ਔਰ ਉਹ ਵੀ ਆਪਣੇ ਆਪ ਦੇ ਵਿੱਚ ਕਹਾਣੀ ਆ ਵੀ ਉਹਨਾਂ ਨੇ ਨਾ ਮਤਲਬ ਇੱਕ ਪੂਰਾ ਘੇਰਾ ਬਣਾ ਲਿਆ ਆਪਣੀ ਪੂਰੀ ਜਿਹੜੀ ਫੌਜ ਸੀਗੀ, ਫੌਜ ਦਾ ਘੇਰਾ ਸੀਗਾ ਔਰ ਸਾਰੇ ਲੋਕਾਂ ਨੂੰ, ਆਮ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਗਿਫਟਸ ਵੰਡੇ ਗਏ maharaja ranjit singh ਵੱਲੋਂ ਕਿਸੇ ਨੂੰ ਵੀ। ਔਰ ਇੰਨਾ ਪ੍ਰਬੰਧ ਕੀਤਾ ਗਿਆ ਵੀ ਤੁਸੀਂ ਆ ਕੇ ਆਪਣਾ ਤੋਹਫਾ ਲਵੋ ਤੇ ਫਿਰ ਚਲ ਜਾਓ ਵਾਪਸ, ਮਤਲਬ ਬਿਨਾਂ ਆਸੇ। ਇੰਨਾ ਵਧੀਆ ਤਰੀਕੇ ਨਾਲ ਅਰੇਂਜਮੈਂਟ ਔਰ ਪੂਰੇ ਪੰਜਾਬ ਨੂੰ ਸੱਦਾ ਖੁੱਲ੍ਹਾ। ਤੇ ਇੱਕ ਨਾ ਉੱਥੇ ਗਰੀਬ ਬੰਦਾ ਸੀਗਾ ਤੇ ਉਹ ਨਾ ਇੱਕ ਆਪਣਾ ਜਿਹੜਾ ਘੜਾ ਟਾਈਪ ਹੁੰਦਾ, ਜਿਹੜੀ ਪਿੱਤਲ ਦਾ ਹੁੰਦਾ, ਆਪਣਾ ਉਹ ਉਹ ਲੈ ਕੇ ਆਇਆ ਤੇ ਉਹ ਕਹਿੰਦਾ ਰਾਜੇ ਨੂੰ ਆ ਕੇ, maharaja ranjit singh ਨੂੰ, ਵੀ ਮੇਰੇ ਬੱਚਿਆਂ ਵਾਸਤੇ ਵੀ ਉਹਨਾਂ ਦਾ ਵੀ ਮੈਨੂੰ ਦੇ ਦਿਓ, ਠੀਕ ਆ। ਤੇ ਉਹ ਕਹਿੰਦੇ ਕਿੱਥੇ ਕਿੰਨੇ ਬੱਚੇ ਆ, ਤੁਸੀਂ ਦੇਖ ਲਓ ਕਿੰਨੇ ਆ ਤੁਹਾਡੇ। ਤੇ ਉਹ ਜਿਹੜੇ ਆਪਣੇ ਕੀੜੇ ਸੀਗੇ ਨਾ, ਕੀੜੀਆਂ, ਉਹਨਾਂ ਨੂੰ ਕਹਿੰਦੇ ਵੀ ਇਹ ਵੀ ਮੇਰੇ ਬੱਚੇ ਹੀ ਨੇ। ਤਾਂ ਹੁਣ ਸਾਰੇ ਦੇਖਣ ਲੱਗ ਗਏ ਵੀ ਯਾਰ ਵੀ ਕੀ ਗੱਲ ਕਰੀ ਜਾਂਦਾ ਬੰਦਾ, ਵੀ ਇਹਨਾਂ ਦੇ ਵਾਸਤੇ ਕਿਆ ਸੋਨੇ ਦੀਆਂ ਮੋਹਰਾਂ, ਕਿੰਨੀਆਂ ਮੋਹਰਾਂ ਦਈਏ ਇਹਨਾਂ ਨੂੰ। ਤੇ ਫਿਰ maharaja ranjit singh ਪਹਿਲਾਂ ਤਾਂ ਹੱਸੇ, ਘਬਰਾਏ ਨਹੀਂ। ਦੇਖੋ ਉਹਨਾਂ ਦੀ ਸ਼ਖਸੀਅਤ ਦੇਖੋ, ਤੇ ਘਬਰਾਏ ਨਹੀਂ, ਪਹਿਲਾਂ ਹੱਸੇ ਵੀ ਕੋਈ ਗੱਲ ਨਹੀਂ, ਤੂੰ ਆਪਣੇ ਮੁਤਾਬਕ ਜਿੰਨਾ ਚੱਕਣਾ ਚੱਕ ਲਾ ਤੇ ਆਪਣੇ ਭਰ ਲਾ। ਤੇ ਉਹ ਫਿਰ ਕਹਿੰਦਾ ਨਹੀਂ, ਤੁਸੀਂ ਆਪ ਦੱਸ ਦਿਓ। ਕਹਿੰਦਾ ਤੁਸੀਂ ਇੱਕ ਕੰਮ ਕਰੋ, ਆ ਜਿਹੜਾ ਤੁਸੀਂ ਲੈ ਕੇ ਆਏ ਹੋ ਬਰਤਨ, ਇਹ ਪੂਰਾ ਫੁੱਲ ਭਰ ਲਓ ਤੁਸੀਂ ਸੋਨੇ ਦੀ ਮੋਹਰਾਂ ਨਾਲ। ਉਹ ਉਸ ਟਾਈਮ ਜਿਹੜਾ ਸੋਨੇ ਦਾ ਰੇਟ ਸੀ ਉਹ ਸੱਤ ਰੁਪਏ ਇੱਕ ਆਪਣਾ ਉਹਦਾ ਸੀਗਾ ਸਿੱਕੇ ਦਾ, ਤੇ ਸੱਤ ਰੁਪਏ ਉਸ ਟਾਈਮ। ਔਰ ਅੱਜ ਦੀ ਡੇਟ 'ਚ ਤੁਸੀਂ ਦੇਖੋ ਉਹ ਕਿਆ ਮਤਲਬ ਉਹਦੀਆਂ ਸੱਤ ਪੁਸ਼ਤਾਂ ਆਉਣ ਵਾਲੀਆਂ ਉਸ ਬੰਦੇ ਦੀ ਗਰੀਬੀ ਕੱਟਤੀ। ਉਸ ਵਿਆਹ ਨੇ ਪੰਜਾਬ ਦੇ ਲੋਕਾਂ ਦੀ ਗਰੀਬੀ ਕੱਟਤੀ। ਇੱਦਾਂ ਦਾ ਵਿਆਹ maharaja ranjit singh ਨੇ ਕੀਤਾ। ਅੱਛਾ, ਫਿਰ ਦੇਖੋ ਵਿਆਹ ਤੇ ਖਰਚਾ ਜਿਹੜਾ ਹੋਇਆ ਠੀਕ ਆ, ਫਿਰ ਤੁਸੀਂ ਇੱਕ ਧਾਰਮਿਕ ਤੌਰ ਤੇ ਵੀ ਇਸ ਵਿਆਹ ਦੇ ਨਾਲ ਇੱਕ ਕਿੱਸਾ ਜੁੜਿਆ। ਜਦੋਂ maharaja ranjit singh ਵਿਆਹ ਤੋਂ ਬਾਅਦ ਨਵੀਂ ਜੋੜੀ ਨੂੰ, kunwar nau nihal singh ਤੇ ਸ਼ਾਮ ਸਿੰਘ ਅਟਾਰੀ ਵਾਲਾ ਜੀ ਦੀ ਲੜਕੀ ਨੂੰ, ਦੋਨਾਂ ਨੂੰ, ਦੋਨੋਂ ਕਪਲਸ ਨੂੰ ਆਪਣਾ ਦਰਬਾਰ ਸਾਹਿਬ ਮੱਥਾ ਟਿਕਾਉਣ ਲੈ ਕੇ ਗਏ। ਤੇ ਜਦੋਂ ਮੱਥਾ ਟਿਕਾਉਣ ਲੈ ਕੇ ਗਏ ਤਾਂ ਉਸ ਜਗ੍ਹਾ ਤੇ ਆਪਣਾ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਦੋਂ ਅਕਾਲੀ ਫੂਲਾ ਸਿੰਘ ਜੀ, ਜਿਹੜੇ ਉਸ ਟਾਈਮ ਅਕਾਲ ਤਖਤ ਦੇ ਜਥੇਦਾਰ ਸਾਹਿਬ ਸੀਗੇ, ਉਹਨਾਂ ਨੇ ਰੋਕ ਲਿਆ ਸਾਰਿਆਂ ਸਾਹਮਣੇ maharaja ranjit singh ਨੂੰ। ਔਰ ਉਹਨਾਂ ਨੇ ਰੋਕ ਕੇ ਇਹ ਕਿਹਾ ਵੀ ਰਾਜਿਆ, ਅੱਜ ਜਿਹੜਾ ਇੰਨਾ ਖਰਚਾ ਤੂੰ ਇਸ ਵਿਆਹ ਤੇ ਔਰ ਇੰਨਾ ਜਿਹੜੇ ਸ਼ਾਨੋ ਸ਼ੌਕਤ ਨਾਲ ਤੂੰ ਪੂਰੀ ਦੁਨੀਆ ਨੂੰ ਲੋਕ ਦਿਖਾਵਾ ਕੀਤਾ, ਠੀਕ ਹੈ, ਇਹ ਸਾਰਾ ਪੈਸਾ ਪੰਜਾਬ ਦੇ ਆਮ ਲੋਕਾਂ ਦੀ ਕਮਾਈ, ਉਹਨਾਂ ਦੀ ਹੱਕ ਦੀ ਕਮਾਈ ਦਾ ਪੈਸਾ ਜਿਹੜਾ ਟੈਕਸ ਦਿੰਦੇ ਨੇ ਤੁਹਾਨੂੰ, ਠੀਕ ਆ, ਤੁਸੀਂ ਇਹਦੇ ਉੱਤੇ ਆਪਣੀ ਇੰਨੀ ਸ਼ਾਨੋ ਸ਼ੌਕਤ ਦਿਖਾ ਰਹੇ ਹੋ, ਇਹ ਗਲਤ ਹੈ। ਔਰ ਇੰਨਾ ਉਹਨਾਂ ਨੇ ਮਤਲਬ ਉਹਨਾਂ ਦੀ ਝਾੜ ਲਗਾਈ maharaja ranjit singh ਦੀ। ਔਰ maharaja ranjit singh ਪੂਰਾ ਸ਼ਾਂਤ, ਉਹ ਰਾਜਾ, ਉਹ ਮਹਾਰਾਜਾ ਜਿਹਦਾ ਰਾਜ ਤਿੱਬਤ ਤੋਂ ਲੈ ਕੇ ਅਫਗਾਨਿਸਤਾਨ ਦੇ ਕਾਬੁਲ ਕੰਧਾਰ ਤੱਕ ਹੈ, ਠੀਕ ਹੈ, ਬਾਂਹ ਦੇ ਵਿੱਚ ਕੋਹੀਨੂਰ ਹੀਰਾ ਬੰਨਿਆ ਹੋਇਆ, ਔਰ ਉਹ ਕੋਹੀਨੂਰ ਹੀਰਾ ਜਿਹਦੀ ਕੀਮਤ ਅੱਜ ਦੀ ਡੇਟ ਦੇ ਵਿੱਚ ਉਹ ਇੰਗਲੈਂਡ ਮਿਊਜ਼ੀਅਮ ਦੇ ਵਿੱਚ ਉੱਥੇ ਰੱਖਿਆ ਹੋਇਆ ਉਹਨਾਂ ਨੇ, ਔਰ ਕੀਮਤ ਅਗਰ ਅੱਜ ਦੀ ਡੇਟ ਦੇ ਵਿੱਚ ਡਿਸਾਈਡ ਹੁੰਦੀ ਹੈ ਉਸ ਕੋਹੀਨੂਰ ਹੀਰੇ ਦੀ, ਦੁਨੀਆ ਦੇ ਇੱਕ ਦਿਨ ਦਾ, ਅੱਜ ਦੀ ਦੁਨੀਆ ਦਾ ਇੱਕ ਦਿਨ ਦਾ ਜਿੰਨਾ ਖਰਚ ਹੈ, ਪੂਰੀ ਦੁਨੀਆ ਦਾ ਇੱਕ ਦਿਨ ਦਾ ਜਿੰਨਾ ਖਰਚਾ, ਉਹਦੀ ਕੀਮਤ ਲਾਈ ਗਈ ਆ ਉਸ ਕੋਹੀਨੂਰ ਹੀਰੇ ਦੀ। ਤਾਂ ਉਸ ਮਹਾਰਾਜੇ ਨੂੰ ਅਕਾਲੀ ਫੂਲਾ ਸਿੰਘ, ਸਾਡੇ ਸਾਡੇ ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਤਲਬ ਕਰਤਾ ਸਾਰਿਆਂ ਸਾਹਮਣੇ। ਔਰ maharaja ranjit singh ਹੱਥ ਜੋੜ ਕੇ ਖੜੇ ਹੋ ਗਏ ਉਹਨਾਂ ਸਾਹਮਣੇ। ਨਿਮਰਤਾ ਦੇਖੋ ਉਸ ਰਾਜੇ ਦੀ, ਠੀਕ ਆ, ਹੱਥ ਜੋੜ ਕੇ ਖੜੇ ਹੋ ਗਏ ਔਰ ਉਹਨਾਂ ਨੇ ਸੌ ਕੋੜਿਆਂ ਦੀ maharaja ranjit singh ਨੂੰ ਸਜ਼ਾ ਦਿੱਤੀ ਉਸ ਵਿਆਹ ਪਿੱਛੇ।
ਫਿਰ ਦਰਬਾਰੀ ਜਿਹੜੇ ਨਾਲ ਸੀਗੇ, ਉਹਨਾਂ ਨੇ ਸਮਝਾਇਆ ਵੀ ਤੇ ਪਹਿਲਾਂ ਮਹਾਰਾਜੇ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਏਡੇ ਵੱਡੇ ਮਹਾਰਾਜੇ ਹੋ, ਇੰਨਾ ਵੱਡਾ ਰਾਜ ਆ ਤੁਹਾਡਾ, ਤੁਸੀਂ ਅਕਾਲ ਤਖਤ ਦੇ ਜਥੇਦਾਰ ਦੀ ਮਨਾ ਕਰ ਦਿੰਦੇ, ਤੁਸੀਂ ਕਿਉਂ ਉਹਨੂੰ ਹਾਮੀ ਭਰ ਰਹੇ ਹੋ? ਉਹ ਕਹਿੰਦੇ ਵੀ ਅਗਰ ਮੈਂ ਏਡਾ ਵੱਡਾ ਰਾਜਾ ਨਾ, ਤਾਂ ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਤਾਂ ਹੀ ਇੰਨੇ ਉੱਚੇ ਨੇ ਵੀ ਉਹ ਕਿਸੇ ਰਾਜੇ ਨੂੰ ਵੀ ਸਜ਼ਾ ਦੇਣ ਤੋਂ ਕਤਰਾਉਂਦੇ ਨਹੀਂ, ਤਾਂ ਹੀ ਉਹ ਅਕਾਲ ਤਖਤ ਦੇ ਜਥੇਦਾਰ ਨੇ। ਫਿਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਸਮਝਾਇਆ, ਫਿਰ ਉਹਨਾਂ ਦੀ ਸਜ਼ਾ ਥੋੜ੍ਹੀ ਜਿਹੀ ਘੱਟ ਕੀਤੀ ਗਈ। ਤੇ ਇਹ ਇੱਦਾਂ ਦਾ ਵਿਆਹ ਸੀਗਾ ਯਾਰ। ਚਲੋ ਅੱਜ ਦੇ ਵਿਆਹ ਹੁੰਦੇ ਨੇ, ਠੀਕ ਆ, ਬਟ ਇਹ ਇਤਿਹਾਸ ਵੀ ਪੜ੍ਹਨਾ ਚਾਹੀਦਾ। ਬਟ ਮੈਨੂੰ ਲੱਗਦਾ ਦਵਿੰਦਰ ਆਪਾਂ ਨੂੰ ਪੂਰਾ ਇੱਕ ਫੁੱਲ ਵੀਡੀਓ ਬਣਾਉਣਾ ਚਾਹੀਦਾ, ਕਿਉਂਕਿ ਇਹ ਵਿਆਹ ਪੂਰੇ I think ਇੱਕ ਮਹੀਨਾ ਪੂਰਾ ਇਹ ਵਿਆਹ ਚੱਲਿਆ ਸੀ। ਕਾਫੀ ਇਹਦੇ ਕਿੱਸੇ ਨੇ, ਆਪਾਂ ਕਰਾਂਗੇ ਜ਼ਰੂਰ ਤੇ ਆਡੀਅੰਸ ਨੂੰ ਵੀਡੀਓ ਸ਼ੇਅਰ ਕਰਾਂਗੇ ਔਰ ਫਿਰ ਆਪਾਂ ਪੁੱਛਾਂਗੇ ਵੀ ਆਪਾਂ ਕਰੀਏ ਤੇ ਵੀਡੀਓ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਕਿਉਂ? ਠੀਕ ਆ।